ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਮੱਝਾਂ ਸੇਲ ਲਈ ਲੈ ਕੇ ਆਏ ਜੀ। ਇੱਕ ਝੋਟੀ ਬਾਈ ਗੱਭਣ ਤੇ ਇੱਕ ਮੱਝ ਆ ਜਿਹੜੀ ਤਾਜੀ ਸੂਈ ਵੀ ਆ। ਸੋ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਭਗਤਪੁਰਾ ਮੌੜ ਜੀ, ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਹੈ। ਨੇੜੇ ਪਿੰਡ ਬਾਈ ਸਹਿਣਾ ਤੇ ਪੱਖੋ ਕੈਂਚੀਆਂ ਰਹਿ ਜਾਂਦੇ ਆ। ਜੇ ਬਰਨਾਲੇ ਤੋਂ ਬਾਜੇਖਾਨੇ ਨੂੰ ਜਾਣਾ ਹੋਵੇ ਬਾਈ, ਉਹ ਰੋਡ ਤੋਂ ਦੋ ਕਿਲੋਮੀਟਰ ਪਿੱਛੇ ਬਾਈ ਦਾ ਪਿੰਡ ਆ ਭਗਤਪੁਰਾ ਮੌੜ। ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਠੀਕ ਠਾਕ।
ਠੀਕ ਆ। ਭਗਤਪੁਰਾ ਮੌੜੀ ਆ ਪਿੰਡ ਆਪਣਾ ਜੀ?
ਹਾਂਜੀ, ਭਾਈ ਥੋੜਾ ਮੋੜਾ ਜੀ।
ਠੀਕ ਆ। ਤੇ ਝਾਲ ਵਾਲੀ ਕੋਠੀ ਵੀ ਕਹਿੰਦੇ ਇਹਨਾਂ ਨੂੰ?
ਹਾਂਜੀ ਹਾਂਜੀ, ਝਾਲਾ ਕੁਛ ਨਹੀਂ ਕਰ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਜੀ।
ਅਠੱਤਰ ਇੱਕ ਛਿਆਲੀ ਜ਼ੀਰੋ ਬਾਨਵੇਂ ਅੱਸੀ।
ਹੂੰ ਠੀਕ ਆ। ਆਪਣਾ ਨਾਮ ਬੋਲ ਦਿਓ ਜੀ।
ਮਿੱਠੂ ਰਾਮ ਜੀ।
ਮਿੱਠੂ ਰਾਮ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਚੌਥੇ ਸੂਏ ਸੂਈ ਆ ਜੀ।
ਚੌਥੇ ਸੂਏ ਸੂਈ ਆ। ਕਦੋਂ ਸੂਈ ਆ ਬਾਈ?
ਇਹ ਤੀਜਾ ਦਿਨ ਹੋ ਗਿਆ ਜੀ।
ਠੀਕ ਆ। ਬੱਚਾ ਕੀ ਹੈ ਜੀ?
ਕੱਟਾ ਜੀ ਮਗਰ।
ਕੱਟਾ ਗਾ ਮਗਰ। ਤੇ ਚਵਾਈ ਚੁਈ ਕਿਵੇਂ ਆ?
ਜਮਾ ਓਕੇ ਆ ਜੀ।
ਠੀਕ ਆ। ਬੱਚਾ ਬਾਈ ਮਗਰ ਕੱਟਾ ਗਾ ਬੈਠਾ, ਦੇਖ ਲਓ। ਕੱਟਾ ਚੰਗਾ ਹਨਾ? ਹੂੰ ਠੀਕ ਹੈ। ਟੀਕੇ ਦਾ ਕੱਟਾ ਬਾਈ ਕਹਿੰਦਾ। ਅਡਰ ਦੇਖੋ, ਅਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ। ਚਵਾਈ ਚੁਈ ਨੰਬਰ ਵਨ ਆ।
ਜਮਾ ਇੱਕ ਨੰਬਰ ਆ ਜੀ।
ਕਿੰਨੇ ਬੌਲੇ ਤੇ ਆ ਹੁਣ?
ਬਾਰਾਂ ਕਿਲੋ ਸਟਾਰਟ ਗਾਉਂ।
ਨੈਟ ਤਿਆਰ ਆ ਹੁਣ?
ਹਾਂ, ਤਿਆਰ ਆ, ਨਣਕੇ ਦੇਣਾ।
ਬਾਰਾਂ ਲੀਟਰ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਕਿੰਨਾ ਕੁ ਦੇ ਦੂ ਹੋਰ?
ਸਤਾਰਾਂ ਕਿਲੋ ਲੋਟ ਆ ਮਗਰ ਉਹਦੇ।
ਸਤਾਰਾਂ ਕਿਲੋ।
ਹਾਂਜੀ, ਉਹਦੇ
ਖੋਲ ਲੈ ਬਾਈ, ਤੋਰ ਕੇ ਦਿਖਾ ਦੇ। ਕੱਦ ਫੁੱਲ ਆ, ਫੇਸ ਬਿਊਟੀ ਕਮਾਲ ਆ, ਸਿੰਗ ਦੀ ਕੁਆਲਿਟੀ ਚੰਗੀ ਆ।
ਕੱਦ ਮੇਰੇ ਏਡੀ ਆਉਂਦੇ ਡਾਕਟਰ, ਮੇਰੇ ਮੋਢੇ ਮੋਢੇ ਜੀ।
ਕੱਦ ਦੇਖੋ ਲੈ, ਬਾਈ ਦੇ ਮੋਢੇ ਦੇ ਬਰਾਬਰ ਆਉਂਦੀ ਆ।
ਹੂੰ
ਬਾਰਾਂ ਲੀਟਰ ਤੋਂ ਬਾਈ ਕਹਿੰਦਾ ਸਟਾਰਟ ਹੀ ਹੋਈ ਆ, ਸਤਾਰਾਂ ਲੀਟਰ ਦੁੱਧ ਦੀ ਬਾਈ ਕਹਿੰਦਾ ਇਹ ਤੋਂ ਉਮੀਦ ਕਰਾਂਗੇ। ਫੇਸ ਬਿਊਟੀ ਚੰਗੀ ਆ, ਬਾਕੀ ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਰਾਜੀ ਰੋਜੀ ਚੰਗੀ ਆ ਬਾਈ। ਥਣ ਬੜਾ ਕਮਾਲ ਦਾ ਲੱਗਿਆ, ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ ਆ। ਸੂਈ ਸਵਾਈ ਆ ਬਾਈ, ਬੱਚਾ ਮਗਰ ਕੱਟਾ, ਕੱਟਾ ਵੀ ਟੀਕੇ ਦਾ ਚੰਗਾ ਗਾ। ਅਡਰ ਬਹੁਤ ਸੋਹਣਾ ਕਰਮ ਵਾਲੀ ਨੇ ਤਿਆਰ ਕਰਿਆਗਾ। ਤੇ ਸਾਰਾ ਹਜੇ ਚਵਾਈ ਚ ਬਈ ਪਏ ਆ ਦੋ ਘੰਟੇ, ਉਦੋਂ ਨੂੰ ਅਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੂ। ਤੋਰਾ ਤਾਰਾ ਮੱਝ ਦਾ ਬਹੁਤ ਚੰਗਾ, ਲੇਵਾ ਲੂਵਾ ਬਈ ਬਹੁਤ ਹੈਗਾ। ਨੇੜ ਤੋਂ ਚੈੱਕ ਕਰ ਲਓ, ਲੇਵੇ ਦੀ ਕੁਆਲਿਟੀ ਚੰਗੀ ਹੈ। ਮੁੱਲ ਕੀ ਹੈ ਜੀ ਇਹਦਾ?
ਮੁੱਲ ਦਾ ਇੱਕ ਵੀ ਹੈ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਦਿਆਂਗੇ।
ਠੀਕ ਹੈ। ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਲੇਵਾ ਦੇਖੋ ਬਾਈ, ਲੇਵਾ ਬੜਾ ਕਮਾਲ, ਸੋਹਣਾ ਅਡਰ ਕਰਮ ਵਾਲੀ ਦਾ, ਲੈ ਕਿਆ ਬਾਤ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਵਿੱਥੀ ਤੇ ਆ, ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਹੀ ਨਹੀਂਗਾ। ਅੱਗੇ ਅੰਕਲ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਪਲੂਣ ਕੱਟੀ ਹੈ, ਚੌਗੀ ਦੰਦੀ।
ਦੰਦਾਂ ਚੋਂ ਚਾਰ ਦੰਦ, ਪਹਿਲਾ ਸੂਆ।
ਚੌਕ ਦੇ ਚੱਕਦੀ ਆ। ਹਾਂ, ਚੱਕਦੀ ਆ ਚੌਕ ਦੇ ਦੰਦੀ।
ਠੀਕ ਆ। ਫੇਸ ਬੜਾ ਪਿਆਰਾ ਬਈ, ਸਿੰਗ ਦੇਖੋ, ਜਮਈ ਨਾਲੋਂ ਮੁੜਿਆ ਵਾਣਾ ਸਿੰਗ।
ਯਾਦ ਵਾਲੀ ਆ, ਮੋਹਰ ਵਾਲੀ ਕੱਟੀ। ਮੈਂ ਰੁਪਿਆ ਇੱਕ ਰੁਪਿਆ ਲੰਘਦਾ ਸਿੰਘ ਚੋਂ ਜੀ, ਇੱਕ ਰੁਪਿਆ ਲੰਘਦਾ।
ਹਾਂ, ਜਿਵੇਂ ਆਪਾਂ ਕਹਿੰਦੇ ਵੀ ਇੱਕ ਰੁਪਈਆ ਵੀ ਬਾਈ ਕਹਿੰਦਾ ਵਿੱਚ ਦੀ ਨਹੀਂ ਲੰਘਦਾ, ਜਮਾ ਹੀ ਨਾਲੋਂ ਮੋੜਿਆ ਬਾਈ। ਫੇਸ ਬੜਾ ਚੰਗਾ, ਦੰਦਾਂ 'ਚ ਝੋਟੀ ਆ ਬਾਈ। ਥਣ ਬੜਾ ਚੰਗਾ ਬਾਈ, ਥਣ ਦੇਖੋ, ਥਣ ਬੜਾ ਚੰਗਾ ਬਾਈ, ਮੁੱਠੀ ਵਾਲਾ ਥਣ ਤਿਆਰ ਕਰ ਰਹੇ।
ਚੌਗੀ ਹੈ ਜੀ, ਚੌਗੀ ਦੀ ਚੱਲ ਗਈ।
ਚਵਾਈ ਚੂਈ ਦੀ ਕਰਮ ਵਾਲੀ ਚੰਗੀ ਨਿਕਲੂਗੀ। ਅਡਰ ਦੇਖੋ ਬਾਈ, ਕਿੰਨੇ ਦਿਨ ਲੈਂਦੀ ਹੈ ਹਜੇ?
ਅਜੇ ਅੱਠ ਦਿਨ ਬਾਕੀ ਹੈ ਜੀ।
ਅੱਠ ਦਿਨ ਬਾਕੀ ਆ ਬਾਈ। ਉਦੋਂ ਨੂੰ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸਨੱਖ ਪੁਣਾ ਬਾਈ ਝੋਟੀ ਦੇ ਵਿੱਚ ਪੂਰਾ ਹੈਗਾ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਦੋਂ ਨੂੰ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਵੱਡੀ ਗੱਲ ਦੰਦਾਂ ਦੇ ਵਿੱਚ ਆ ਝੋਟੀ ਬਾਈ। ਫੇਸ ਫੂਸ ਬੜਾ ਚੰਗਾ, ਬਾਕੀ ਤੋਰਾ ਤਾਰਾ ਝੋਟੀ ਦਾ ਪਿੱਠ ਪੁੜਾ ਬਹੁਤ ਚੰਗਾ ਬਾਈ।
ਹੌਲੀ ਬੇਟੇ, ਹੌਲੀ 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 ਹੌਲੀ।
ਚੰਗੀ ਆ ਬਾਈ ਝੋਟੀ, ਸੁਨੱਖੀ ਆ, ਕੱਚੀ ਜ਼ਰੂਰ ਆ ਬਾਈ, ਹਜੇ ਦਿਨ ਲੈਂਦੀ ਆ। ਉਦੋਂ ਨੂੰ ਅਡਰ ਆ ਜਿਹੜਾ ਸੋਹਣਾ ਤਿਆਰ ਕਰ ਲੂ। ਫੇਸ ਬਿਊਟੀ ਹੂੰ ਮੁੱਲ ਕੀ ਆ ਜੀ ਇਹਦਾ?
ਪਰੇ ਲੈ, ਪਰੇ ਤੋਰ ਕੇ ਲੈ, ਪਰੇ ਲੈ, ਪਰੇ ਲੈ ਤੋਰ। ਇਹਦਾ ਇੱਕ ਵੀਹ ਹੈ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਇਆ। ਮਾਣ ਤਾਨ ਹੋ ਜੂ ਬਾਈ?
ਮਾਨ ਤਾਨ ਕਰ ਦਿਆਂਗੇ ਜੀ।
ਠੀਕ ਆ, ਇੱਕ ਲੱਖ ਵੀਹ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ।
ਲੈ ਜਾ, ਲੈ ਜਾ ਪਰੇ ਤੋਰ ਕੇ।
ਤੋਰਾ ਤਾਰਾ ਕਰਮ ਵਾਲੀ ਦਾ ਫੁੱਲ ਚੰਗਾ, ਕੱਦ ਵਿੱਡ ਚੰਗਾ, ਫੇਸ ਸਿੰਗ ਕੁਆਲਿਟੀ ਚੰਗੀ ਆ ਬਾਈ। ਨਗ ਭਰਾ ਕੋਲੇ ਦੋ ਸੀ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਦੋ ਨੇ ਬਾਈ ਤਾਜ਼ੀਆਂ ਸੂਈਆਂ ਤੇ ਗੱਭਣ। ਬਾਈ ਕੋਲੇ ਹਰ ਟਾਈਮ ਇੱਕ ਦੋ ਤੋਂ ਇੱਕ ਜਾਂ ਦੋ ਮੱਝਾਂ ਹੁੰਦੀਆਂ ਨੇ। ਠੰਡੀ ਠੁੰਡੀ ਫੁੱਲ ਆ ਬਾਈ। ਧੰਨਵਾਦ ਬਾਈ।